ਸਤਿ ਸ੍ਰੀ ਅਕਾਲ ਜੀ। ਅਸੀਂ ਆਪਾਂ ਬਣਾ ਰਹੇ ਸੀ ਸਿਆਲਾਂ ਵਾਲਾ ਸਮਾਨ। ਆਹ ਵੇਖੋ ਜੀ, ਫੂਲ ਮਖਾਣੇ, ਚਾਰੇ ਗੂੰਦਾਂ, ਠੂਠੀ, ਛੋਲੇ ਭੁੱਜੇ ਹੋਏ, ਕਿਸਮਿਸ ਤੇ ਮਗਜ ਚਾਰੇ, ਕਾਜੂ ਤੇ ਬਦਾਮ। ਆਹ ਆਪਣਾ ਆਟਾ ਭੁੱਜ ਰਿਹਾ। ਬਾਕੀ ਆਪਾਂ ਬਣਾ ਰਹੇ ਸ਼ੱਕਰ ਦੀ ਚਾਹਣੀ। ਕਮਰ ਕਸ ਦੱਸਾਂਗਾ ਤੁਹਾਨੂੰ, ਚੇਤਾ ਭੁੱਲ ਗਿਆ ਸੀ। ਆ ਹੁਣ ਸਾਰਾ ਮਿਕਸ ਕਰਨਾ ਸਮਾਨ ਆਪਾਂ ਆਟੇ 'ਚ ਜਿਹੜਾ ਭੁੰਨਿਆ ਹੋਇਆ ਸੀ। ਉਹਨਾਂ ਉੱਥੇ ਰੱਖੀ ਕੈਮਰਾ ਤੋਂ। ਫੂਲ ਮਖਾਣੇ, ਚਾਰੇ ਗੂੰਦਾਂ, ਠੂਠੀ, ਭੁੱਜੇ ਹੋਏ ਛੋਲੇ ਗ੍ਰਾਈਂਡ ਕੀਤੇ ਹੋਏ, ਕਾਜੂ ਬਦਾਮ ਗ੍ਰਾਈਂਡ ਕੀਤੇ ਹੋਏ, ਕਿਸ਼ਮਿਸ਼, ਸਾਰੇ ਚਾਰੇ ਮਗਜ। ਆਹ ਵੇਖੋ, ਆਹ ਕਮਰ ਕਸ ਰਹਿ ਗਈ। ਮਿਲਦੇ ਨੈਕਸਟ ਵੀਡੀਓ 'ਚ। ਬਥੇਰੀ। ਘੇ ਆਪਣਾ ਰਲ ਕੇ ਹੋ ਗਿਆ ਰੈਡੀ। ਹੁਣ ਦੋ ਕੁ ਮਿੰਟ ਨੂੰ ਆਪਾਂ ਗੈਸ ਤੇ ਜ਼ਰੂਰ ਰੱਖਣਾ। ਦੇਖੋ, ਇੰਨੀ ਕੁ ਆਪਾਂ ਕੱਟ ਕੇ ਬਣਾ ਲੈਣੀ ਹੈ। ਚੱਲ ਬਸ। ਲੋ ਜੀ, ਆਪਣਾ ਸਮਾਨ ਬਣ ਕੇ ਹੋ ਗਿਆ ਰੈਡੀ। ਆ ਵੇਖ ਲਓ ਮਾਰ ਦੀ ਮਾੜਾ ਜਿਹਾ। ਜਦੋਂ ਕੜਾਈ ਨੂੰ ਨਾ ਚੰਬੜੇ, ਕੜਾਈ ਛੱਡਤੀ ਇਹਨੇ, ਤਾਂ ਸਮਝ ਲਓ ਇਹ ਰੈਡੀ ਆ। ਚੱਲ ਕਰਦੇ ਬੰਦ। ਪਟਣੀਆਂ ਕਰਤੀਆਂ ਚਾਲੂ। ਸਵਾਦ ਤਾਂ ਹੁਣ ਬਾਅਦ ਹੀ ਦੇਖਾਂਗੇ ਕਿੱਦਾਂ ਦੀਆਂ ਬਣੀਆਂ। ਤੱਤੇ ਤੱਤੇ ਦੀਆਂ ਵੱਟ ਲਈਆਂ ਤਾਂ ਸਹੀ ਰਹਿੰਦੀਆਂ, ਬਾਅਦ 'ਚ ਹਾਰਡ ਜਿਹੀਆਂ ਹੋ ਜਾਣੀਆਂ ਘੇ ਦਾ ਕਰਕੇ। ਉਹ ਕੋਈ ਵੱਡੀ ਤੇ ਕੋਈ ਛੋਟੀ, ਜਿੱਦਾਂ ਦੀਆਂ ਵੱਟੀਆਂ ਤੱਤੀਆਂ ਤੱਤੀਆਂ ਵੱਟ ਹੀ ਲੈਣੀਆਂ ਆਪਾਂ।
ਚੱਲ ਕਰਦੇ ਬੰਦ। ਲੋ ਜੀ, ਪਿੰਨੀਆਂ ਬਣ ਕੇ ਹੋ ਗਈਆਂ ਰੈਡੀ। ਸਵਾਦ ਮੈਂ ਤਾਂ ਅੱਗੇ ਪਹਿਲੇ ਕਿਹਾ ਸੀ ਵੀ ਕਿਉਂਕਿ ਮੈਂ ਸਮਾਨ ਬਣਾਉਂਦਾ ਰਹਿੰਦਾ, ਮੈਨੂੰ ਪਤਾ ਅੰਦਾਜ਼ਾ ਮਿੱਠਾ ਇੰਨਾ ਕੀ ਹੋਣਾ। ਤੇ ਹੁਣ ਕੀ ਖਾ ਕੇ ਦੱਸਦੇ ਆ। ਹੂੰ, ਆਹਾ, ਕਿਆ ਬਾਤਾਂ, ਲਾਜਵਾਬ। ਹਾਂ, ਆਪਾਂ ਨੂੰ ਪਿੰਨੀਆਂ ਥੋੜੀਆਂ ਵੱਡੀਆਂ ਹੀ ਵੱਟੀਆਂ, ਮੈਂ ਕਿਹਾ ਤੇ ਬੰਦਾ ਇੱਕ ਦੋ ਖਾਊ ਤਾਂ ਕੁਛ ਬਣ ਵੀ ਜਾਊ।